ਸਾਰਿਆਂ ਨੂੰ ਜੈ ਮਸੀਹ ਦੀ। ਅੱਜ ਅਸੀਂ ਪੜ੍ਹਾਂਗੇ Yirmiya ਦਾ 52 ਅਧਿਆਇ, ਯਰੂਸ਼ਲਮ ਦਾ ਨਾਸ਼ ਅਤੇ ਯਹੂਦਾ ਦੇ ਬਾਬਲ ਦੀ ਅਸੀਰੀ। ਪਹਿਲੀ ਆਇਤ। ਜਦ ਸਦਕੀਯਾਹ ਰਾਜ ਕਰਨ ਲੱਗਾ ਤਾਂ 21 ਵਰ੍ਹਿਆਂ ਦਾ ਸੀ ਅਤੇ ਉਸ ਨੇ ਯਰੂਸ਼ਲਮ ਵਿੱਚ 11 ਵਰ੍ਹੇ ਰਾਜ ਕੀਤਾ ਅਤੇ ਉਸ ਦੀ ਮਾਤਾ ਦਾ ਨਿਆਉਂ ਹਮੂਟਲ ਸੀ, ਜੋ ਲਿਬਨਾਹ ਦੇ Yirmiya ਦੀ ਧੀ ਸੀ। ਦੂਸਰੀ ਆਇਤ। ਅਤੇ ਸਭ ਕੁਝ ਜੋ ਯਹੋਯਕੀਮ ਨੇ ਕੀਤਾ ਅਤੇ ਉਸ ਦੇ ਅਨੁਸਾਰ ਉਸ ਨੇ ਵੀ ਉਹ ਕੰਮ ਕੀਤਾ ਜੋ ਯਹੋਵਾ ਦੀ ਨਿਗਾਹ ਵਿੱਚ ਭੈੜਾ ਸੀ। ਤੀਸਰੀ ਆਇਤ। ਕਿਉਂ ਜੋ ਯਹੋਵਾ ਦਾ ਕ੍ਰੋਧ ਕਰਕੇ ਜੋ ਯਰੂਸ਼ਲਮ ਅਰ ਯਹੂਦਾ ਦੇ ਉੱਤੇ ਸੀ, ਇਹ ਹੋਇਆ ਭਈ ਅੰਤ ਨੂੰ ਉਹਨੇ ਉਹਨਾਂ ਦੇ ਆਪਣੇ ਸਾਹਮਣਿਓਂ ਕੱਢ ਦਿੱਤਾ ਅਤੇ ਸਦਕੀਯਾਹ ਬਾਬਲ ਦੇ ਪਾਤਸ਼ਾਹ ਤੋਂ ਬੇਮੁਖ ਹੋ ਗਿਆ। ਚੌਥੀ ਆਇਤ। ਇਉਂ ਹੋਇਆ ਭਈ ਉਹਦੀ ਪਾਤਸ਼ਾਹੀ ਦੇ ਨੌਵੇਂ ਵਰ੍ਹੇ ਦੇ 10ਵੇਂ ਮਹੀਨੇ ਦੇ 10ਵੇਂ ਦਿਨ ਬਾਬਲ ਦੇ ਪਾਤਸ਼ਾਹ ਨਬੂਕਦਨੱਸਰ ਨੇ ਆਪਣੀ ਸਾਰੀ ਸੈਨਾ ਨਾਲ ਯਰੂਸ਼ਲਮ ਉੱਤੇ ਚੜ੍ਹਾਈ ਕੀਤੀ ਅਤੇ ਉਹਦੇ ਸਾਹਮਣੇ ਡੇਰੇ ਲਾ ਲਏ ਅਰ ਉਹਨਾਂ ਨੇ ਉਹਦੇ ਸਾਹਮਣੇ ਦੇ ਆਲੇ ਦੁਆਲੇ ਦਮਦਮਾ ਬੰਨ੍ਹਿਆ। ਪੰਜਵੀਂ ਆਇਤ। ਅਰ ਸਦਕੀਯਾਹ ਪਾਤਸ਼ਾਹ ਦੀ ਪਾਤਸ਼ਾਹੀ ਦੇ 11ਵੇਂ ਵਰ੍ਹੇ ਤਾਈਂ ਸ਼ਹਿਰ ਘੇਰਿਆ ਰਿਹਾ। ਛੇਵੀਂ ਆਇਤ। ਚੌਥੇ ਮਹੀਨੇ ਦੇ ਨੌਵੇਂ ਦਿਹਾੜੇ ਜਦ ਕਾਲ ਸ਼ਹਿਰ ਵਿੱਚ ਡਾਢਾ ਹੋ ਗਿਆ ਅਰ ਦੇਸ਼ ਦੇ ਲੋਕਾਂ ਲਈ ਰੋਟੀ ਨਾ ਰਹੀ। ਸੱਤਵੀਂ ਆਇਤ। ਤਦ ਸ਼ਹਿਰ ਤੋੜਿਆ ਗਿਆ ਅਰ ਦੋਹਾਂ ਕੰਧਾਂ ਦੇ ਵਿਚਕਾਰ ਜੋ ਫਾਟਕ ਪਾਤਸ਼ਾਹ ਦੇ ਬਾਗ ਦੇ ਕੋਲ ਸੀ, ਉਹਦੇ ਰਾਹੀਂ ਸਾਰੇ ਯੋਧੇ ਰਾਤੋ ਰਾਤ ਭੱਜ ਗਏ। ਜਦ ਕਸੀਦੀ ਸ਼ਹਿਰ ਦੇ ਆਲੇ ਦੁਆਲੇ ਸਨ ਤਾਂ ਉਹ ਮੈਦਾਨ ਦੇ ਰਾਹ ਗਏ। ਅੱਠਵੀਂ ਆਇਤ। ਅਤੇ ਕਸੀਦੀਆਂ ਦੀ ਸੈਨਾ ਨੇ ਪਾਤਸ਼ਾਹ ਦਾ ਪਿੱਛਾ ਕੀਤਾ ਅਤੇ ਯਰੀਹੋ ਦੇ ਮੈਦਾਨ ਵਿੱਚ ਸਦਕੀਯਾਹ ਨੂੰ ਜਾ ਲਿਆ ਅਰ ਉਹਦੀ ਸਾਰੀ ਸੈਨਾ ਉਹਦੇ ਕੋਲੋਂ ਖਿੰਡ ਪੁੰਡ ਗਈ। ਨੌਵੀਂ ਆਇਤ। ਸੋ ਉਹਨਾਂ ਨੇ ਪਾਤਸ਼ਾਹ ਨੂੰ ਫੜ ਲਿਆ ਅਰ ਉਹਨੂੰ ਹਮਾਤ ਦੇ ਦੇਸ ਜੋ ਰਿਬਲਾਹ ਦੇ ਵਿੱਚ ਬਾਬਲ ਦੇ ਪਾਤਸ਼ਾਹ ਕੋਲ ਲਿਆਏ ਤਾਂ ਉਸ ਨੇ ਉਹਦਾ ਨਿਆਂ ਕੀਤਾ। ਦਸਵੀਂ ਆਇਤ। ਤਾਂ ਬਾਬਲ ਦੇ ਪਾਤਸ਼ਾਹ ਨੇ ਸਦਕੀਯਾਹ ਦੇ ਪੁੱਤਰਾਂ ਨੂੰ ਅਰ ਉਹਦੀਆਂ ਅੱਖਾਂ ਦੇ ਸਾਹਮਣੇ ਕੋਹਿਆ, ਨਾਲੇ ਯਹੂਦਾ ਦੇ ਸਾਰੇ ਸਰਦਾਰਾਂ ਨੂੰ ਲਿਬਨਾਹ ਵਿੱਚ ਵੱਢ ਸੁੱਟਿਆ। 11ਵੀਂ ਆਇਤ। ਉਸ ਨੇ ਸਦਕੀਯਾਹ ਦੀਆਂ ਅੱਖਾਂ ਕੱਢ ਛੱਡੀਆਂ ਅਤੇ ਉਹਨੂੰ ਬੇੜੀਆਂ ਨਾਲ ਜਕੜ ਕੇ ਬਾਬਲ ਵਿੱਚ ਲਿਆਇਆ ਅਰ ਉਹਨੂੰ ਪਹਿਰੇ ਦੇ ਘਰ ਵਿੱਚ ਉਹਦੀ ਮੌਤ ਦੇ ਦਿਨ ਤੀਕ ਰੱਖਿਆ। 12ਵੀਂ ਆਇਤ। ਪੰਜਵੇਂ ਮਹੀਨੇ ਦੇ 10ਵੇਂ ਦਿਨ ਜੋ ਬਾਬਲ ਦੇ ਪਾਤਸ਼ਾਹ ਨਬੂਕਦਨੱਸਰ ਨੇ 19ਵਾਂ ਵਰ੍ਹਾ ਸੀ, ਸ਼ਾਹੀ ਜੱਲਾਦਾਂ ਦੇ ਸਰਦਾਰ ਨਬੂਜ਼ਰਦਾਨ ਜੋ ਬਾਬਲ ਦੇ ਪਾਤਸ਼ਾਹ ਦੇ ਚਾਕਰ ਸੀ, ਯਰੂਸ਼ਲਮ ਵਿੱਚ ਆਇਆ। 13ਵੀਂ ਆਇਤ। ਅਰ ਯਹੋਵਾ ਦੇ ਭਵਨ ਅਰ ਪਾਤਸ਼ਾਹ ਦੇ ਮਹਿਲ ਸਾੜ ਸੁੱਟਿਆ, ਹਾਂ, ਯਰੂਸ਼ਲਮ ਦੇ ਸਾਰੇ ਘਰ ਨਾਲੇ ਹਰ ਮਹਾਂਪੁਰਸ਼ ਦਾ ਘਰ ਉਸ ਨੇ ਅੱਗ ਨਾਲ ਫੂਕ ਸੁੱਟਿਆ।
14ਵੀਂ ਆਇਤ। ਅਤੇ ਕਸੀਦੀਆਂ ਦੀ ਸਾਰੀ ਸੈਨਾ ਨੇ ਜੋ ਜੱਲਾਦਾਂ ਦੇ ਸਰਦਾਰ ਦੇ ਨਾਲ ਸੀ, ਯਰੂਸ਼ਲਮ ਦੇ ਆਲੇ ਦੁਆਲੇ ਦੀਆਂ ਕੰਧਾਂ ਨੂੰ ਢਾਹ ਦਿੱਤਾ। 15ਵੀਂ ਆਇਤ। ਅਤੇ ਲੋਕਾਂ ਦੇ ਅਤਿ ਗਰੀਬਾਂ ਵਿੱਚੋਂ ਅਤੇ ਬਚੇ ਖੁਚੇ ਲੋਕਾਂ ਦੇ ਸ਼ਹਿਰਾਂ ਵਿੱਚ ਰਹਿ ਰਹੇ ਗਏ ਅਤੇ ਭਗੌੜੇ ਜੋ ਬਾਬਲ ਦੇ ਪਾਤਸ਼ਾਹ ਵੱਲ ਗਏ ਸਨ, ਨਾਲੇ ਕਾਰੀਗਰਾਂ ਦੇ ਬਕੀਏ ਜੋ ਨਬੂਜ਼ਰਦਾਨ ਜੱਲਾਦਾਂ ਦਾ ਸਰਦਾਰ ਅਸੀਰ ਕਰਕੇ ਲੈ ਗਿਆ ਸੀ। 16ਵੀਂ ਆਇਤ। ਪਰ ਨਬੂਜ਼ਰਦਾਨ ਜੱਲਾਦਾਂ ਦੇ ਸਰਦਾਰ ਨੇ ਦੇਸ ਦਿਆਂ ਅਤਿ ਕੰਗਾਲਾਂ ਵਿੱਚੋਂ ਕੁਝ ਲੋਕ ਛਡਾ ਦਿੱਤੇ ਕਿ ਦਾਖ ਦੇ ਬਾਗਾਂ ਦੇ ਰਾਖੇ ਤੇ ਬਾਗਬਾਨ ਹੋਣ। 17ਵੀਂ ਆਇਤ। ਅਤੇ ਪਿੱਤਲ ਦੇ ਉਹਨਾਂ ਥੰਮ੍ਹਾਂ ਨੂੰ ਜੋ ਯਹੋਵਾ ਦੇ ਭਵਨ ਵਿੱਚ ਸਨ, ਅਰ ਕੁਰਸੀਆਂ ਅਰ ਪਿੱਤਲ ਦੇ ਵੱਡੇ ਹੋਂਦ ਜੋ ਯਹੋਵਾ ਦੇ ਭਵਨ ਦਾ ਸੀ, ਕਸਦੀਆਂ ਨੇ ਟੁਕੜੇ ਟੁਕੜੇ ਕਰ ਦਿੱਤਾ, ਅਰ ਉਹਦਾ ਸਾਰਾ ਪਿੱਤਲ ਬਾਬਲ ਨੂੰ ਲੈ ਗਏ। 18ਵੀਂ ਆਇਤ। ਅਤੇ ਤਸਲੇ, ਕੜਛੇ, ਗੁਲਤਰਾਸ਼, ਕੌਲੀਆਂ ਅਰ ਪਿੱਤਲ ਦੇ ਸਾਰੇ ਭਾਂਡੇ ਜਿਨ੍ਹਾਂ ਨਾਲ ਸੇਵਾ ਕੀਤੀ ਜਾਂਦੀ ਸੀ, ਉਹਨੇ ਲੈ ਗਏ। 19ਵੀਂ ਆਇਤ। ਨਾਲੇ ਕਟੋਰੇ, ਅੰਗੀਠੀਆਂ, ਬਾਟੇ, ਵਲਟੋਹੇ, ਸ਼ਮਾਦਾਨ, ਕੌਲੀਆਂ ਅਰ ਕਟੋਰਦਾਨ ਜੋ ਸੋਨੇ ਦੇ ਸਨ, ਉਹਨਾਂ ਦਾ ਸੋਨਾ, ਅਰ ਜੋ ਚਾਂਦੀ ਦੇ ਸਨ, ਉਹਨਾਂ ਦੀ ਚਾਂਦੀ ਜੱਲਾਦਾਂ ਦੇ ਸਰਦਾਰ ਲੈ ਗਿਆ। 20ਵੀਂ ਆਇਤ। ਰਹੇ ਦੋ ਥੰਮ੍ਹ, ਵੱਡਾ ਹੋਂਦ ਉਹਦੇ ਹੇਠ ਦੇ 12 ਸਨ ਅਤੇ ਕੁਰਸੀਆਂ ਜਿਨ੍ਹਾਂ ਨੂੰ ਸੁਲੇਮਾਨ ਨੇ ਯਹੋਵਾ ਦੇ ਭਵਨ ਦੇ ਲਈ ਬਣਾਇਆ ਸੀ, ਉਹਨਾਂ ਸਾਰਿਆਂ ਵਸਤਾਂ ਦਾ ਪਿੱਤਲ ਤੋਲ ਬਾਹਰ ਸੀ। 21ਵੀਂ ਆਇਤ। ਹਰ ਥੰਮ੍ਹ 18 ਹੱਥ ਉੱਚਾ ਸੀ, ਅਰ 12 ਹੱਥ ਦੀ ਰੱਸੀ ਉਹਦੇ ਆਲੇ ਦੁਆਲੇ ਆਉਂਦੀ ਸੀ, ਅਰ ਉਹ 4 ਉਂਗਲਾਂ ਮੋਟਾ ਸੀ ਤੇ ਪੌਲਾ ਸੀ। 22ਵੀਂ ਆਇਤ। ਉਹਦੇ ਉੱਤੇ ਪਿੱਤਲ ਦਾ ਇੱਕ ਕਲਸ ਸੀ, ਅਰ ਕਲਸ 5 ਹੱਥ ਉੱਚਾ ਸੀ, ਅਤੇ ਉਸ ਕਲਸ ਉੱਤੇ ਚੁਫੇਰੇ ਜਾਲੀ ਅਤੇ ਅਨਾਰ ਸਭ ਪਿੱਤਲ ਦੇ ਸਨ, ਅਤੇ ਦੂਜਾ ਥੰਮ੍ਹ ਇਹੋ ਜਿਹਾ ਹੀ ਸੀ, ਅਰ ਉਹਦੇ ਉੱਤੇ ਵੀ ਅਨਾਰ ਸਨ। 23ਵੀਂ ਆਇਤ। 96 ਅਨਾਰ ਉਹਦੇ ਪਾਸੇ ਤੇ ਸਨ, ਅਤੇ ਜਾਲੀ ਦੇ ਦੁਆਲੇ ਦੇ ਸਾਰੇ ਅਨਾਰ 100 ਸਨ। 24ਵੀਂ ਆਇਤ। ਜੱਲਾਦਾਂ ਦੇ ਸਰਦਾਰ ਨੇ ਸਾਰਿਆ ਪ੍ਰਧਾਨ ਜਾਜਕ ਅਰ ਉਹਦੇ ਹੇਠਲੇ ਜਾਜਕ ਸਫਨਯਾਹ ਅਰ ਤਿੰਨ ਦਰਬਾਨਾਂ ਨੂੰ ਫੜ ਲਿਆ। 25ਵੀਂ ਆਇਤ। ਅਰ ਸ਼ਹਿਰ ਵਿੱਚੋਂ ਇੱਕ ਦਰਬਾਰੀ ਨੂੰ ਫੜ ਲਿਆ ਜੋ ਯੋਧਿਆਂ ਦੇ ਉੱਤੇ ਠਹਿਰਾਇਆ ਹੋਇਆ ਸੀ, ਅਤੇ ਜਿਹੜੇ ਪਾਤਸ਼ਾਹ ਦੇ ਸਨਮੁਖ ਰਹਿੰਦੇ ਸਨ, ਉਹਨਾਂ ਵਿੱਚੋਂ ਸੱਤ ਮਨੁੱਖ ਨੂੰ ਜੋ ਸ਼ਹਿਰ ਵਿੱਚ ਮਿਲੇ, ਅਰ ਸੈਨਾਪਤੀ ਦਾ ਲਿਖਾਰੀ ਜੋ ਦੇਸ ਦਿਆਂ ਲੋਕਾਂ ਦੀ ਭਰਤੀ ਕਰਦਾ ਹੁੰਦਾ ਸੀ, ਅਤੇ ਦੇਸ ਦਿਆਂ ਲੋਕਾਂ ਵਿੱਚ 60 ਆਦਮੀ ਜੋ ਸ਼ਹਿਰ ਵਿੱਚ ਮਿਲੇ। 26ਵੀਂ ਆਇਤ। ਜਿਨ੍ਹਾਂ ਨੂੰ ਜੱਲਾਦਾਂ ਦੇ ਸਰਦਾਰ ਨਬੂਜ਼ਰਦਾਨ ਫੜ ਕੇ ਬਾਬਲ ਦੇ ਪਾਤਸ਼ਾਹ ਦੇ ਕੋਲ ਰਿਬਲਾਹ ਵਿੱਚ ਲੈ ਗਿਆ। 27ਵੀਂ ਆਇਤ। ਅਤੇ ਬਾਬਲ ਦੇ ਪਾਤਸ਼ਾਹ ਨੇ ਉਹਨਾਂ ਨੂੰ ਹਮਾਤ ਦੇਸ ਵਿੱਚ ਰਿਬਲਾਹ ਵਿੱਚ ਮਾਰ ਕੇ ਉਹਨਾਂ ਦਾ ਘਾਤ ਕੀਤਾ, ਸੋ ਯਹੂਦਾ ਆਪਣੀ ਹੀ ਭੂਮੀ ਵਿੱਚ ਅਸੀਰ ਹੋ ਗਿਆ।
28ਵੀਂ ਆਇਤ। ਇਹ ਉਹ ਲੋਕ ਸਨ ਜਿਨ੍ਹਾਂ ਨੂੰ ਨਬੂਕਦਨੱਸਰ ਅਸੀਰ ਕਰਕੇ ਲੈ ਗਿਆ ਸੀ। ਸੱਤਵੇਂ ਵਰ੍ਹੇ ਵਿੱਚ 3023 ਯਹੂਦੀ। 29ਵੀਂ ਆਇਤ। ਅਤੇ ਨਬੂਕਦਨੱਸਰ ਨੇ 18ਵੇਂ ਵਰ੍ਹੇ ਵਿੱਚ ਯਰੂਸ਼ਲਮ ਵਿੱਚ 832 ਜਨਾਂ ਨੂੰ ਅਸੀਰ ਕਰਕੇ ਲੈ ਗਿਆ। 30ਵੀਂ ਆਇਤ। ਨਬੂਕਦਨੱਸਰ ਦੇ 23ਵੇਂ ਵਰ੍ਹੇ ਨਬੂਜ਼ਰਦਾਨ ਜੱਲਾਦਾਂ ਦੇ ਸਰਦਾਰ 745 ਯਹੂਦੀ ਅਸੀਰ ਕਰਕੇ ਲੈ ਗਿਆ ਸੀ। ਇਹ ਸਾਰੇ ਜਣੇ 4600 ਸਨ। 31ਵੀਂ ਆਇਤ। ਅਤੇ ਯਹੂਦਾ ਦੇ ਪਾਤਸ਼ਾਹ ਯਹੋਯਾਕੀਨ ਦੇ ਅਸੀਰੀ ਦੇ ਸੱਤਵੇਂ ਵਰ੍ਹੇ ਜੋ 12ਵੇਂ ਮਹੀਨੇ ਦੇ ਪੰਜਵੇਂ ਦਿਨ ਇਉਂ ਹੋਇਆ ਕਿ ਬਾਬਲ ਦੇ ਪਾਤਸ਼ਾਹ ਅਵੀਲ-ਮਰੋਦਕ ਨੇ ਆਪਣੇ ਰਾਜ ਦੇ ਪਹਿਲੇ ਹੀ ਵਰ੍ਹੇ ਯਹੂਦਾ ਦੇ ਪਾਤਸ਼ਾਹ ਯਹੋਯਾਕੀਨ ਨੂੰ ਕੈਦੋਂ ਕੱਢ ਕੇ ਉਹਨੂੰ ਉੱਚਾ ਕੀਤਾ। 32ਵੀਂ ਆਇਤ। ਅਤੇ ਉਸ ਨੇ ਉਹਦੇ ਨਾਲ ਹਿੱਤ ਦੀਆਂ ਗੱਲਾਂ ਕੀਤੀਆਂ ਅਤੇ ਉਹਦੇ ਸਿੰਘਾਸਨ ਨੂੰ ਉਹਨਾਂ ਰਾਜਿਆਂ ਦੇ ਸਿੰਘਾਸਨਾਂ ਨਾਲੋਂ ਜੋ ਉਹਦੇ ਨਾਲ ਬਾਬਲ ਵਿੱਚ ਸਨ ਉੱਚਾ ਕੀਤਾ। 33ਵੀਂ ਆਇਤ। ਸੋ ਯਹੋਯਾਕੀਨ ਆਪਣੇ ਕੈਦ ਵਾਲੇ ਵਸਤਰ ਬਦਲ ਕੇ ਉਹ ਸਾਰੀ ਉਮਰ ਭਰ ਉਹਦੇ ਸਾਹਮਣੇ ਰੋਟੀ ਖਾਂਦਾ ਰਿਹਾ। 34ਵੀਂ ਆਇਤ। ਉਹਦਾ ਰਾਸ਼ਨ ਸਦਾ ਦਾ ਰਾਸ਼ਨ ਸੀ ਔਰ ਉਹਨੂੰ ਪਾਤਸ਼ਾਹ ਵੱਲੋਂ ਉਹਦੀ ਉਮਰ ਭਰ ਮੌਤ ਤੀਕ ਨੈਤਕੀ ਦਿੱਤੀ ਜਾਂਦਾ ਰਿਹਾ। ਆਮੀਨ। ਪ੍ਰਭੂ ਜੀ ਇਹਨਾਂ ਵਚਨਾਂ ਪੜ੍ਹੇ ਸੁਣੇ ਜਾਣ ਤੇ ਵੱਡੀ ਬਰਕਤ ਦੇਣ, ਤੁਹਾਡੇ ਘਰ ਮੁਬਾਰਕ ਰਹਿਣ, ਤੁਹਾਡੇ ਘਰਾਂ ਵਿੱਚ ਸ਼ਿਫਾ, ਸ਼ਾਂਤੀ, ਆਰਾਮ ਸਦਾ ਵਸਦੇ ਰਹਿਣ। ਆਮੀਨ। ਸਾਂਝਾ ਮਸੀਹ ਕੀ।